Chamkaur Sahib ਹਲਕੇ ਦੇ ਪਿੰਡ ਚੈੜੀਆਂ ਦੇ ਦਰਵੇਸ਼ ਸਿਆਸਤਦਾਨ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦਾ ਬੀਤੇ ਦਿਨੋਂ ਇਲਾਜ ਦੌਰਾਨ ਸਵਰਗਵਾਸ ਹੋ ਗਏ ਸੀ। ਉਹਨਾਂ ਦੇ ਅੱਜ ਅੰਤਿਮ ਸੰਸਕਾਰ ਪਿੰਡ ਚੈੜੀਆਂ ਵਿੱਚ ਕੀਤੇ ਜਾ ਰਹੇ ਨੇ। ਵੱਡੀ ਗਿਣਤੀ ਵਿੱਚ ਵੱਖ-ਵੱਖ ਪਾਰਟੀਆਂ ਦੇ ਰਾਜਸੀ, ਧਾਰਮਿਕ ਆਗੂ ਪਹੁੰਚੇ ਹੋਏ ਨੇ ਇਸ ਦੁੱਖ ਦੀ ਘੜੀ ਦੇ ਵਿੱਚ। ਜੈਲਦਾਰ ਚੈੜੀਆਂ, ਜੋ ਕਿ ਪੀਆਰਟੀਸੀ ਦੇ ਸਾਬਕਾ ਚੇਅਰਮੈਨ ਤੇ ਜ਼ਿਲ੍ਹਾ ਕਾਂਗਰਸ ਦੇ ਮੌਜੂਦਾ ਪ੍ਰਧਾਨ ਵੀ ਨੇ, ਜਿਨ੍ਹਾਂ ਦੇ ਅੰਤਿਮ ਸੰਸਕਾਰ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਤੋਂ ਇਲਾਵਾ ਦਰਜਾ ਬਦਰਜਾ ਕਾਂਗਰਸ ਪਾਰਟੀ ਦੇ ਤੇ ਵੱਖ-ਵੱਖ ਪਾਰਟੀਆਂ ਦੇ ਆਗੂ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵਿੱਚ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਹੰਸਾਲੀ ਤੋਂ, ਜੋ ਕਿ ਸੰਤਾਂ ਦੇ ਗੱਦੀ ਨਸ਼ੀਨ, ਉਹਨਾਂ ਦੇ ਵੀ ਤੇ ਵੱਡੀ ਗਿਣਤੀ ਵਿੱਚ ਵੱਖ-ਵੱਖ ਪਾਰਟੀਆਂ ਦੇ ਆਗੂ ਜੋ ਕਿ ਪਿੰਡ ਚੈੜੀਆਂ ਉਹਨਾਂ ਦੇ ਅੰਤਿਮ ਸੰਸਕਾਰਾਂ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਵਿੱਚ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ, ਕਾਂਗਰਸ ਪਾਰਟੀ ਦੇ ਆਗੂ, ਸਾਬਕਾ ਮੰਤਰੀ, ਵਿਧਾਇਕ ਤੇ ਦਰਜਾ ਬਦਰਜਾ ਅਹੁਦੇਦਾਰ ਤੇ ਹਰ ਪਾਰਟੀ ਦੇ ਨੁਮਾਇੰਦੇ, ਕਿਉਂਕਿ ਹਲਕਾ ਚਮਕੌਰ ਸਾਹਿਬ ਨਹੀਂ, ਡਿਸਟ੍ਰਿਕਟ ਰੂਪਨਗਰ ਦੇ ਵਿੱਚ ਜਿੱਥੇ ਵੀ ਕਿਤੇ ਟੂਰਨਾਮੈਂਟ, ਖੇਡਾਂ ਦਾ ਕੋਈ ਤਰ੍ਹਾਂ ਦਾ ਪ੍ਰੋਗਰਾਮ ਹੁੰਦਾ ਸੀ, ਤਾਂ ਉਸ ਪ੍ਰੋਗਰਾਮ ਦੀ ਸ਼ਾਨ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਹੁੰਦੇ ਸੀ ਤੇ ਜੋ ਕਿ ਬੀਤੇ ਦਿਨੋਂ ਇਲਾਜ ਦੌਰਾਨ ਇਸ ਦੁਨੀਆ ਤੋਂ ਕੂਚ ਕਰ ਗਏ ਤੇ ਜਿਨ੍ਹਾਂ ਦੇ ਅੱਜ ਅੰਤਿਮ ਸੰਸਕਾਰ ਪਿੰਡ ਚੈੜੀਆਂ ਵਿੱਚ ਕੀਤੇ ਜਾ ਰਹੇ ਨੇ। ਬਾਰ ਕੌਂਸਲ ਦੇ ਸਾਬਕਾ ਪ੍ਰਧਾਨ ਅਮਰਿੰਦਰਪ੍ਰੀਤ ਸਿੰਘ ਬਾਵਾ ਤੇ ਹੋਰ ਵੱਡੇ ਆਗੂ, ਜਿਨ੍ਹਾਂ ਦੇ ਵਿੱਚ ਸੰਮਤੀ ਮੈਂਬਰ, ਚੇਅਰਮੈਨ, ਬਲਾਕ ਸੰਮਤੀ ਦੇ ਚੇਅਰਮੈਨ, ਸਾਬਕਾ ਚੇਅਰਮੈਨ, ਸਾਬਕਾ ਵਿਧਾਇਕ ਇਸ ਅੰਤਿਮ ਦਰਸ਼ਨਾਂ ਦੇ ਲਈ ਪਿੰਡ ਚੈੜੀਆਂ ਪਹੁੰਚੇ ਹੋਏ ਨੇ, ਜਿਨ੍ਹਾਂ ਨੂੰ ਹੁਣ ਇਸ਼ਨਾਨ ਕਰਾਉਣ ਉਪਰੰਤ ਜੋ ਕਿ ਅੰਤਿਮ ਸੰਸਕਾਰਾਂ ਦੇ ਲਈ ਪਿੰਡ ਚੈੜੀਆਂ ਦੇ ਵਿੱਚ ਤਿਆਰੀ ਕੀਤੀ ਜਾ ਰਹੀ ਹੈ, ਜੋ ਕਿ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪੂਰੇ ਘਰ ਦੇ ਵਿੱਚ ਵੱਡੀ ਗਿਣਤੀ ਵਿੱਚ ਇੱਥੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋਏ ਨੇ ਵੱਡੇ ਵੱਡੇ ਆਗੂ ਤੇ ਹੋਰ ਆਸ-ਪਾਸ ਦੇ ਪੰਚ ਸਰਪੰਚ, ਪਿੰਡਾਂ ਦੇ ਲੋਕ, ਜਿਨ੍ਹਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋਏ ਨੇ। ਲਾਈਵ ਤਸਵੀਰਾਂ ਤੁਸੀਂ Daily news ਦੀ Chamkaur Sahib ਤੋਂ ਦੇਖ ਰਹੇ ਹੋ। ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਪਹੁੰਚੇ ਹੋਏ ਨੇ। ਪੂਰੇ ਪਿੰਡ ਦੇ ਵਿੱਚ ਗਮ ਦਾ ਮਾਹੌਲ ਹੈ। ਸਾਬਕਾ ਵਿਧਾਇਕ ਭਾਗ ਸਿੰਘ ਤੇ ਹੋਰ ਵੱਖ-ਵੱਖ ਆਗੂ, ਅਹੁਦੇਦਾਰ ਦਰਜਾ ਬਦਰਜਾ ਪਹੁੰਚੇ ਹੋਏ ਨੇ। ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਪਹੁੰਚੇ ਹੋਏ ਨੇ ਤੇ ਨਾਲ ਹੀ ਬਰਿੰਦਰ ਸਿੰਘ ਢਿੱਲੋਂ, ਅਮਰਜੀਤ ਸਿੰਘ ਸੈਣੀ, ਕਾਂਗਰਸ ਪਾਰਟੀ ਦੇ ਆਗੂ ਤੇ ਹੋਰ ਪਾਰਟੀਆਂ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਐਨਪੀ ਰਾਣਾ, ਜੋ ਕਿ ਆਮ ਆਦਮੀ ਪਾਰਟੀ ਦੇ, ਵੱਖ-ਵੱਖ ਪਾਰਟੀਆਂ ਦੇ, ਸਾਰੀਆਂ ਪਾਰਟੀਆਂ ਦੇ ਆਗੂ ਇਸ ਦੁੱਖ ਦੀ ਘੜੀ ਦੇ ਵਿੱਚ ਪਿੰਡ ਚੈੜੀਆਂ ਪਹੁੰਚੇ ਹੋਏ ਨੇ। ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿੰਨਾ ਇਸ ਪਰਿਵਾਰ ਦੇ ਨਾਲ ਜੈਲਦਾਰ ਚੈੜੀਆਂ ਦਾ ਇਲਾਕੇ ਦੇ ਵਿੱਚ ਬਣੀ ਹੋਈ ਸੀ, ਜਿੰਨਾ ਇਕੱਠ ਘਰ ਦੇ ਵਿੱਚ ਹੈ, ਓਨਾ ਹੀ ਸ਼ਮਸ਼ਾਨ ਘਾਟ ਰੋਡ ਤੇ ਲੋਕ ਪਹਿਲਾਂ ਹੀ ਖੜ੍ਹੇ ਹੋਏ ਨੇ, ਜੋ ਕਿ ਕੁਰਾਲੀ ਤੋਂ ਪ੍ਰਭ ਆਸਰੇ ਤੋਂ ਉਹਨਾਂ ਦੇ ਅੰਤਿਮ ਦੇਹ ਨੂੰ ਪਿੰਡ ਲੈ ਕੇ ਆਂਦਾ ਗਿਆ, ਜਿੱਥੇ ਹੁਣ ਉਹਨਾਂ ਦੇ ਇਸ਼ਨਾਨ ਕਰਾ ਕੇ ਉਹਨਾਂ ਦੇ ਭਰਾ, ਬੱਚੇ ਜੋ ਵਿਦੇਸ਼ 'ਚ ਸਨ, ਉਹਨਾਂ ਦੇ ਆਉਣ ਤੇ ਸੰਸਕਾਰ ਅੱਜ ਕੀਤੇ ਜਾ ਰਹੇ ਨੇ। ਲਾਈਵ ਤਸਵੀਰਾਂ Daily news ਸ਼੍ਰੀ ਚਮਕੌਰ ਸਾਹਿਬ ਤੋਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਚੈੜੀਆਂ ਦੀ। ਅੱਗੇ ਪਿੰਡ ਦੇ ਵਿੱਚ ਵੱਡਾ ਇਕੱਠ ਪਿਛਲੇ ਕਈ ਦਿਨਾਂ ਤੋਂ, ਜੋ ਕਿ ਇੱਥੇ ਆਮ ਲੋਕਾਂ ਦਾ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ ਵੱਖ-ਵੱਖ ਇਲਾਕੇ ਤੋਂ, ਦਰਜਾ ਬਦਰਜਾ ਜਿੰਨੇ ਵੀ ਕਿਸੇ ਵੀ ਪਾਰਟੀ ਦਾ ਨੁਮਾਇੰਦਾ, ਕਿਉਂਕਿ ਖੇਡ ਪ੍ਰਮੋਟਰ ਦੇ ਤੌਰ ਤੇ ਜਾਣਿਆ ਜਾਂਦਾ ਸੀ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਨੂੰ। ਉਹਨਾਂ ਦੀ ਅੰਤਿਮ ਦੇਹ ਨੂੰ ਹੁਣ ਸ਼ਮਸ਼ਾਨ ਘਾਟ ਪਿੰਡ ਚੈੜੀਆਂ ਵਿੱਚ ਕੀਤੇ ਜਾਣਗੇ ਤੇ ਉਹਨਾਂ ਦਾ 21 ਤਰੀਕ ਨੂੰ ਭੋਗ ਬਾਹਮਣ ਮਾਜਰਾ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਪਾਇਆ ਜਾਵੇਗਾ, ਜਿਸ ਦੀ ਜਾਣਕਾਰੀ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੱਲੋਂ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਸਾਂਝੀ ਕੀਤੀ ਗਈ ਸੀ। ਲਾਈਵ ਤਸਵੀਰਾਂ, ਵੱਡਾ ਇਕੱਠ, ਜਿਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿੰਨਾ ਹੀ ਨਿਮਰਤਾ ਸਹਿਤ ਵਰਤਣ ਵਾਲਾ ਇਸ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦੀ ਹਰ ਅੱਖ ਦੇ ਵਿੱਚ ਜੋ ਕਿ ਹਮਦਰਦੀ ਹੈ, ਕਿਉਂਕਿ ਖੇਡ ਪ੍ਰਮੋਟਰ ਦੇ ਤੌਰ ਤੇ ਜਿੱਥੇ ਕਿਤੇ ਵੀ ਕੋਈ ਟੂਰਨਾਮੈਂਟ ਵਗੈਰਾ ਹੁੰਦਾ ਸੀ, ਉੱਥੇ ਇਸ ਟੂਰਨਾਮੈਂਟ ਦੀ ਸ਼ਾਨ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਹਰ ਸਮੇਂ ਹਰੇਕ ਥਾਂ, ਭਾਵੇਂ ਚਮਕੌਰ ਸਾਹਿਬ ਹਲਕਾ ਹੋਵੇ, ਰੋਪੜ ਹਲਕਾ ਹੋਵੇ, ਨੰਗਲ ਹੋਵੇ, ਕਿਸੇ ਵੀ ਹਲਕੇ 'ਚ ਜੇਕਰ ਕੋਈ ਉਹਨਾਂ ਨੂੰ ਖੇਲ ਦੇ ਤੌਰ ਤੇ ਬੁਲਾਉਂਦਾ ਹੈ, ਉਸ ਥਾਂ ਜ਼ਰੂਰ ਪਹੁੰਚਦੇ ਨੇ।
ਇਸ ਤੋਂ ਹੀ ਦੇ ਇਕੱਠ ਦੇ ਅੰਤਿਮ ਦਰਸ਼ਨਾਂ ਦੇ ਇਕੱਠ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੱਡਾ ਦਰਵੇਸ਼ ਸਿਆਸਤਦਾਨ ਦੇ ਤੌਰ ਤੇ ਮੰਨਿਆ ਜਾਂਦਾ ਸੀ। ਸੋਸ਼ਲ ਮੀਡੀਆ ਤੇ ਜਿਸ ਦਿਨ ਤੋਂ ਉਹਨਾਂ ਦੇ ਸੰਸਕਾਰ ਹੋਇਆ, ਹਰੇਕ ਵਿਅਕਤੀ ਵੱਲੋਂ ਫੋਟੋ ਨੂੰ ਸਾਂਝਾ ਕਰਕੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ, ਕਿਉਂਕਿ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਉਹ ਆਗੂ ਸਨ ਜਿਨ੍ਹਾਂ ਵਿੱਚ ਕਿਸੇ ਤਰ੍ਹਾਂ ਦਾ ਵੈਰ ਵਿਰੋਧ, ਦਵੈਸ਼ ਕਿਸੇ ਦੇ ਪ੍ਰਤੀ ਨਹੀਂ ਸੀ। ਕੋਈ ਵੀ ਵਿਅਕਤੀ ਉਸਦੇ ਘਰ ਕੋਈ ਕੰਮ ਨੂੰ ਆਉਂਦਾ ਸੀ, ਉਹਨਾਂ ਦੇ ਨਾਲ ਹਰ ਸਮੇਂ ਤਿਆਰ ਰਹਿੰਦੇ ਸਨ। ਜਿਸ ਦਾ ਅੱਜ ਭਾਵੇਂ ਕਿ ਉਹ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਬੀਤੇ ਦਿਨੋਂ ਆਪਣੀ ਬੇਟੀ ਦਾ ਵਿਆਹ ਵਿਦੇਸ਼ ਕੈਨੇਡਾ ਜਾ ਕੇ ਕਰਕੇ ਆਏ ਸਨ। ਉਸ ਤੋਂ ਬਾਅਦ ਜਦੋਂ ਲੋਕ ਸਭਾ ਚੋਣਾਂ ਦੇ ਵਿੱਚ ਹੁਣ ਹੋਈਆਂ ਤਾਂ ਉਹਨਾਂ ਨੇ ਆਪਣੀ ਸਿਹਤ ਦਾ ਬਿਮਾਰ ਹੁੰਦੇ ਵੀ ਚੋਣਾਂ ਦੇ ਵਿੱਚ ਹਾਜ਼ਰ ਹੈ, ਜਿਸ ਦਾ ਦੇਖ ਸਕਦੇ ਹੋ ਉਹਨਾਂ ਦੇ ਇਸ ਅੰਤਿਮ ਸੰਸਕਾਰਾਂ ਤੇ ਵੱਡੀ ਗਿਣਤੀ ਦੇ ਵਿੱਚ ਹਰ ਪਾਰਟੀ ਦਾ ਨੁਮਾਇੰਦਾ ਜੋ ਕਿ ਆਪਣੀ ਭਿੱਜੀ ਅੱਖ ਨਾਲ ਰਾਜਾ ਵੜਿੰਗ, ਪੰਜਾਬ ਕਾਂਗਰਸ ਦਾ ਪ੍ਰਧਾਨ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਮਰਿੰਦਰ ਰਾਜਾ ਵੜਿੰਗ, ਨਾਲ ਹੀ ਰਾਣਾ ਕੇਪੀ ਸਿੰਘ ਸਪੀਕਰ ਵਿਧਾਨ ਸਭਾ ਤੇ ਬਲਬੀਰ ਸਿੰਘ ਸਿੱਧੂ ਸਾਬਕਾ ਮੰਤਰੀ ਪੰਜਾਬ ਤੇ ਹੋਰ ਆਗੂ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋਏ ਨੇ। ਵੱਖ-ਵੱਖ ਆਗੂ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ 'ਚ ਪਹੁੰਚੇ ਨੇ। ਇਸ ਗਰਚਾ ਜੀ ਖਰੜ ਤੋਂ ਸਾਬਕਾ ਮੰਤਰੀ ਤੇ ਨਾਲ ਹੀ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ, ਜੋ ਕਿ ਕੈਬਨਿਟ ਮੰਤਰੀ ਸੀ, ਉਹਨਾਂ ਦੇ ਇਹ ਚੇਅਰਮੈਨ ਵੀ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ, ਸੁਖਵਿੰਦਰ ਸਿੰਘ ਬਿਸਕੀ ਤੇ ਹੋਰ ਵੱਖ-ਵੱਖ ਆਗੂ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚ ਰਹੇ ਨੇ। ਥੋੜ੍ਹੀ ਦੇਰ ਦੇ ਵਿੱਚ ਹੀ ਪਰਿਵਾਰ ਵੱਲੋਂ ਉਹਨਾਂ ਨੂੰ ਅੰਤਿਮ ਸੰਸਕਾਰਾਂ ਦੇ ਲਈ ਲਿਜਾਇਆ ਜਾਵੇਗਾ। ਲਾਈਵ ਤਸਵੀਰਾਂ, ਪਰਿਵਾਰ ਚੱਲ ਪਿਆ ਹੈ, ਲਾਈਵ ਤਸਵੀਰਾਂ ਦੇਖ ਸਕਦੇ ਹੋ। ਪਰਿਵਾਰ ਇਸ ਸ਼ਮਸ਼ਾਨ ਘਾਟ ਦੇ ਵਿੱਚ ਚੱਲ ਪਏ ਨੇ। ਸਾਹਮਣੇ ਹੀ ਹੈ ਜੀ।
ਸਾਹਮਣੇ ਇੱਧਰ।
ਹਾਂਜੀ।
ਤੁਰ ਕੇ ਜਾਉਂਗੇ।
ਹਾਂਜੀ। ਤਸਵੀਰਾਂ ਦੇਖ ਸਕਦੇ ਹੋ, ਪਰਿਵਾਰ ਦੇ ਨਾਲ ਵੱਡਾ ਇਕੱਠ, ਜੋ ਕਿ ਸੰਦੋਆ ਸਾਹਿਬ ਸਾਬਕਾ ਐਮਐਲਏ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਜੋ ਆਗੂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਨੇ। ਇਸ ਪਰਿਵਾਰ ਦੇ ਨਾਲ ਜੋ ਕਿ ਦੁੱਖ ਸਾਂਝਾ ਕਰਨ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਪਰਿਵਾਰ ਦੇ ਪਿਛਲੇ ਕਿੰਨਿਆਂ ਦਿਨਾਂ ਤੋਂ ਪਹੁੰਚੇ ਹੋਏ ਨੇ। ਵੱਡਾ ਇਕੱਠ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਦਰਵੇਸ਼ ਸਿਆਸਤਦਾਨ ਜੈਲਦਾਰ ਸੁਰਿੰਦਰ ਸਿੰਘ ਚੈੜੀਆਂ ਨੇ ਕਿੰਨੇ ਲੋਕਾਂ ਦਾ ਹਰਮਨ ਪਿਆਰਾ ਹੈ। ਉਹਨਾਂ ਦੀ ਇਸ ਅੰਤਿਮ ਯਾਤਰਾ ਤੇ ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ। ਭਰੇ ਮਨ ਨਾਲ ਹਰੇਕ ਲੀਡਰ ਜੋ ਕਿ ਵੱਖ-ਵੱਖ ਪਾਰਟੀਆਂ ਤੇ ਨੁਮਾਇੰਦਗੀ ਕਰਦੇ ਹਨ, ਉਹਨਾਂ ਵਜੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੱਲੋਂ ਜੈਲਦਾਰ ਸੁਰਿੰਦਰ ਸਿੰਘ ਚੈੜੀਆਂ ਨੂੰ ਕੰਧਾ ਦਿੱਤਾ ਜਾ ਰਿਹਾ ਹੈ। ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚ ਰਹੇ ਨੇ। ਦੇਖ ਸਕਦੇ ਹੋ ਕਰੋ ਜੈਲਦਾਰ ਸੁਰਿੰਦਰ ਸਿੰਘ ਚੈੜੀਆਂ ਤੇ ਹੋਰ ਆਗੂ, ਵੱਡਾ ਇਕੱਠ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਜੈਲਦਾਰ ਸੁਰਿੰਦਰ ਸਿੰਘ ਚੈੜੀਆਂ ਦਾ ਇਕੱਠ, ਵੱਡਾ ਇਕੱਠ ਜੋ ਕਿ ਜੈਲਦਾਰ ਸੁਰਿੰਦਰ ਸਿੰਘ ਚੈੜੀਆਂ ਦੇ ਪਰਿਵਾਰ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਦੁੱਖ ਸਾਂਝਾ ਕਰਨ ਪਹੁੰਚੇ ਹੋਏ ਨੇ। ਲਾਈਵ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਜੋ ਇਕੱਠ ਹੈ, ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਹੀ ਦਰਵੇਸ਼ ਸਿਆਸਤਦਾਨ ਸਨ, ਜਿਨ੍ਹਾਂ ਵੱਲੋਂ ਇਸ ਸਮਾਜ ਦੇ ਵਿੱਚ ਦੁੱਖ ਸੁੱਖ ਦੇ ਵਿੱਚ ਲੋਕਾਂ ਦੇ ਨਾਲ ਵਿਚਰਦੇ ਸਨ, ਜਿਸ ਦਾ ਤੁਸੀਂ ਸਾਹਮਣੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਲੋਕਾਂ ਦਾ ਹਰਮਨ ਪਿਆਰਾ ਲੀਡਰ ਇਹ ਜੈਲਦਾਰ ਸੁਰਿੰਦਰ ਸਿੰਘ ਚੈੜੀਆਂ ਸ਼ਰੀਫ ਸਿਆਸਤਦਾਨ ਦੇ ਤੌਰ ਤੇ ਜਾਣਿਆ ਜਾਂਦਾ ਸੀ। ਉਸ ਅੰਤਿਮ ਸਮੇਂ ਤੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋਏ ਨੇ ਦਰਜਾ ਬਦਰਜਾ ਆਗੂ। ਲਾਈਵ ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਵੱਡਾ ਇਕੱਠ ਜੋ ਕਿ ਪਰਿਵਾਰ ਦੇ ਨਾਲ ਪਹੁੰਚੇ ਹੋਏ ਨੇ। ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਸ ਦੁੱਖ ਦੀ ਘੜੀ ਦੇ ਵਿੱਚ ਜੈਲਦਾਰ ਸੁਰਿੰਦਰ ਸਿੰਘ ਚੈੜੀਆਂ ਦੇ ਨਾਲ ਦੁੱਖ ਦਾ ਸਾਂਝਾ ਕਰਨ ਪਰਿਵਾਰ ਨਾਲ ਪਹੁੰਚੇ ਹੋਏ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਵੱਡਾ ਇਕੱਠ, ਇੱਕ ਹਜ਼ਾਰਾਂ ਦੀ ਗਿਣਤੀ ਦੇ ਇਕੱਠ ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਦਰਵੇਸ਼ ਸਿਆਸਤਦਾਨ ਨੇ ਕੀ ਕੁਛ ਖੱਟਿਆ ਹੈ ਸਿਆਸਤ ਦੇ ਵਿੱਚ। ਏਡੀ ਹਮਦਰਦੀ ਜੋ ਕਿ ਦੁੱਖ ਦੀ ਘੜੀ ਦੇ ਵਿੱਚ ਹਰ ਵਿਅਕਤੀ ਆਪਣੀਆਂ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਪਹੁੰਚੇ ਹੋਏ ਨੇ ਇਸ ਅੰਤਿਮ ਰਸਮਾਂ ਤੇ। ਲਾਈਵ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। Daily news ਸ਼੍ਰੀ Chamkaur sahib ਤੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋਏ ਹਜ਼ਾਰਾਂ ਦੀ ਗਿਣਤੀ ਦਾ ਇਕੱਠ। ਕਾਂਗਰਸ ਪਾਰਟੀ ਦਾ ਮੌਜੂਦਾ ਪ੍ਰਧਾਨ ਅਮਰਿੰਦਰਪ੍ਰੀਤ ਸਿੰਘ ਬਾਵਾ ਤੇ ਅਮਰਿੰਦਰਪ੍ਰੀਤ ਰਾਜਾ ਵੜਿੰਗ, ਅਮਰਿੰਦਰਪ੍ਰੀਤ ਬਾਵਾ ਬਾਰ ਕੌਂਸਲ ਤੇ ਵੱਖ-ਵੱਖ ਆਗੂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੱਲੋਂ ਕੰਧਾ ਦਿੱਤਾ ਗਿਆ ਹੈ। ਨਾਲ ਸਪੀਕਰ ਸਾਬਕਾ ਰਾਣਾ ਕੇਪੀ ਸਿੰਘ ਤੋਂ ਇਲਾਵਾ ਮੰਤਰੀ ਬਲਬੀਰ ਸਿੰਘ, ਪਰਿਵਾਰ ਦੇਖ ਸਕਦੇ ਉਹਨਾਂ ਦੀ ਧਰਮ ਪਤਨੀ।
ਜੋ ਕਿ ਜਿਸ ਦਾ ਦੁੱਖ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਉੱਤੇ ਹੀ ਕਰਦਾ। ਦੇਖ ਸਕਦੇ ਹੋ, ਉਸ ਦੇ ਵੱਲੋਂ ਨਾ ਪੂਰਾ ਹੋਣ ਵਾਲਾ ਘਾਟਾ ਜੋ ਕਿ ਇਸ ਪਰਿਵਾਰ ਨੂੰ ਪਿਆ। ਵੱਡੀ ਗਿਣਤੀ ਦੇ ਵਿੱਚ ਨਮ ਅੱਖਾਂ ਦੇ ਨਾਲ ਪਰਿਵਾਰ ਉਸ ਦਰਵੇਸ਼ ਸਿਆਸਤਦਾਨ ਨੂੰ ਅੰਤਿਮ ਰਸਮਾਂ ਦੇ ਵਿੱਚ ਤੋਰਨ ਦੇ ਲਈ ਜਾ ਰਹੇ ਨੇ। ਤੁਸੀਂ ਇਸ ਇਕੱਠ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੱਡੇ ਬੜੇ ਸ਼ਰੀਫ ਸਿਆਸਤਦਾਨ ਦੇ ਤੌਰ ਤੇ ਜੋ ਕਿ ਜਾਣੇ ਜਾਂਦੇ ਸਨ। ਇਹ ਤਸਵੀਰਾਂ, ਵੱਡਾ ਇਕੱਠ, ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਦਰਵੇਸ਼ ਸਿਆਸਤਦਾਨ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੁਛ ਖੱਟਿਆ। ਬਹੁਤ ਹੀ ਭਰੇ ਮਨ ਨਾਲ ਵੱਡਾ ਇਕੱਠ ਹੈ ਜੋ ਕਿ ਪਿੰਡ ਚੈੜੀਆਂ ਦੇ ਵਿੱਚ ਹੋਇਆ ਹੈ, ਜਿਸ ਦੀ ਅੰਤਿਮ ਦਰਸ਼ਨਾਂ ਦੇ ਲਈ ਦੂਰੋਂ ਨੇੜੇ ਪੂਰੇ ਲੋਕ ਪਹੁੰਚੇ ਹੋਏ ਨੇ। ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੱਲੋਂ ਅਰਥੀ ਨੂੰ ਕੰਧਾ ਦਿੱਤਾ ਗਿਆ। ਜੈਲਦਾਰ ਸੁਰਿੰਦਰ ਸਿੰਘ ਚੈੜੀਆਂ ਦੇ ਅੰਤਿਮ ਰਸਮਾਂ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ, ਸਾਂਝ ਦੁੱਖ ਵੰਡਾਉਣ ਦੇ ਲਈ ਮੌਕੇ ਤੇ ਪਹੁੰਚੇ ਹੋਏ ਨੇ। ਲਾਈਵ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ, ਦੁੱਖ ਦੀ ਘੜੀ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵੱਡੀ ਗਿਣਤੀ ਵਿੱਚ ਲੋਕ ਪਹੁੰਚ ਰਹੇ ਨੇ।
ਇਕੱਠ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਰਿਵਾਰ ਦੇ ਨਾਲ ਵੱਡੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਜੋ ਕਿ ਦੂਰੋਂ ਨੇੜਿਓਂ ਇਸ ਪਰਿਵਾਰ ਦੇ ਨਾਲ ਦੁੱਖ ਦਾ ਸਾਂਝਾ ਕਰਨ ਪਹੁੰਚੇ। ਵੱਡਾ ਇਕੱਠ, ਪਰਿਵਾਰ ਇਸ ਦੁੱਖ ਦੀ ਘੜੀ ਦੇ ਵਿੱਚ। ਉਹਨਾਂ ਦੀ ਧਰਮ ਪਤਨੀ, ਜਿਸ ਵੱਲੋਂ ਇਸ ਦੁੱਖ ਨੂੰ ਸਹਾਰਨ ਕੋਈ ਵੀ ਸਹਾਰਨ ਅਸਹਿ ਦੁੱਖ ਹੈ ਜੋ ਕਿ ਇਸ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਹਾਂਜੀ, ਹਾਂਜੀ। ਚੱਲ ਆ ਗਏ। ਠੀਕ ਹੈ। ਵੱਡੀ ਗਿਣਤੀ ਵਿੱਚ ਇਕੱਠ, ਤਸਵੀਰਾਂ ਦੇਖ ਸਕਦੇ ਹੋ, ਪਰਿਵਾਰ ਦੇ ਨਾਲ ਦੁੱਖ ਸਾਂਝਾ। ਅਜੇ ਤੱਕ ਐਡਾ ਇਕੱਠ ਪਿੰਡ ਚੈੜੀਆਂ ਦੇ ਵਿੱਚ ਪਹਿਲੀ ਵਾਰ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਸੰਗਤਾਂ ਬਹੁਤ ਦੂਰੋਂ ਨੇੜਿਓਂ ਜੋ ਕਿ ਇਸ ਪਰਿਵਾਰ ਦੇ ਨਾਲ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਇੱਕ ਦਰਵੇਸ਼ ਸਿਆਸਤਦਾਨ ਸੀ, ਜਿਸ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਵੱਡਾ ਇਕੱਠ ਪਿੰਡ ਚੈੜੀਆਂ ਦੇ ਵਿੱਚ। ਪਹਿਲੀ ਵਾਰ ਕਿਸੇ ਦੀ ਮਜਲ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਵਿੱਚ ਪਿੰਡ ਚੈੜੀਆਂ ਦੇ ਵਿੱਚ ਇਕੱਠ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਪਰਿਵਾਰ ਨਾਲ ਭਾਣਾ ਮੰਨਣ ਦਾ ਬਲ ਸੱਚੇ ਪਾਤਸ਼ਾਹ ਦੇਵੇ। ਐਡਾ ਬੜਾ ਨਾ ਪੂਰਾ ਹੋਣ ਵਾਲਾ ਘਾਟਾ ਜੋ ਕਿ ਪਰਿਵਾਰ ਨੂੰ ਪਿਆ ਹੈ, ਜਿੱਥੇ ਕਿ ਵੱਖ-ਵੱਖ ਪਾਰਟੀਆਂ ਦੇ ਆਗੂ ਨੁਮਾਇੰਦੇ ਪਹੁੰਚੇ ਹੋਏ ਨੇ। ਲਾਈਵ ਤਸਵੀਰਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਅਜੇ ਤੱਕ ਮਜਲ ਘਰ ਦੇ ਕੋਲ ਤੇ ਉਹ ਸ਼ਮਸ਼ਾਨ ਘਾਟ ਵੀ ਪਰਿਵਾਰ ਪਹੁੰਚ ਚੁੱਕਿਆ। Daily news Chamkaur sahib ਤੋਂ ਇਕਬਾਲ ਸਿੰਘ।